ਕਿਤੇ ਨਾ ਕਿਤੇ ਇਹ ਵੀ ਮੰਨਿਆ ਜਾ ਰਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਟਿਕਾਣੇ ਸਿਰ ਰੱਖਣ ਦੀ ਕੋਸ਼ਿਸ਼ ਕੀਤੀ। ਮੰਤਰੀ ਹੋਰਾਂ ਨੇ ਹਰ ਗੁਨਾਹ ਕਬੂਲ ਕੀਤਾ ਕਿ ਮੇਰੀ ਹਾਜ਼ਰੀ 'ਚ ਹੋਇਆ, ਮੈਂ ਮੌਜੂਦ ਸੀ, ਜੋ ਕੁਝ ਹੋਇਆ ਮੈਂ ਰੋਕ ਨਹੀਂ ਪਾਇਆ, ਮੇਰੀ ਗਲਤੀ ਹੈ, ਮੈਂ ਸਵੀਕਾਰ ਕਰਦਾ। ਪਾਣੀ ਤਾਂ ਨਹੀਂ ਹੈਗਾ ਪੰਜਾਬ ਕੋਲ ਛੱਡਣ ਲਈ, ਇਸ ਲਈ SYL ਨਹਿਰ ਤਾਂ ਪੰਜਾਬ ਬਣਾਉਣ ਦੀ ਸਥਿਤੀ 'ਚ ਨਹੀਂ ਹੈਗਾ, ਪਰ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਜਿਹੜਾ ਚੁਣਿਆ, ਕਿਤੇ ਉਹ ਇਹ ਕਿਨਾਰੇ ਵੱਢਣ ਦੀ ਤਿਆਰੀ ਤਾਂ ਨਹੀਂ ਕਰਦਾ। ਤੇ ਮੁੱਖ ਮੰਤਰੀ ਸਾਹਿਬ ਕੱਲ੍ਹ ਕਹਿ ਰਹੇ ਸੀ ਉੱਥੇ ਦਿੱਲੀ ਖੜ੍ਹ ਕੇ ਕਿ ਤਾਂ ਸਿਆਸੀ ਮੁੱਦਾ ਜੀ, ਸਾਨੂੰ ਵਿਰਾਸਤ 'ਚ ਮਿਲਿਆ। ਜਨਾਬ, ਕਿਸੇ ਨੇ ਕਿਹਾ ਸੀਗਾ ਫਿਰ ਸਿਰ ਫਸਾਓ? ਵੋਟਾਂ ਹਾਸਲ ਕਰਨ ਲਈ ਝੂਠ ਕਿਉਂ ਬੋਲਿਆ ਤੇ ਦਿੱਲੀ ਜਾ ਕੇ ਦਿੱਲੀ ਦੇ ਹੋ ਗਏ? ਸਪਸ਼ਟ ਹੈ ਕਿ ਅਸੀਂ SYL 'ਚ ਪਾਣੀ ਨਹੀਂ ਦੇਣਾ, ਸਾਡੇ ਕੋਲ ਫਾਲਤੂ ਪਾਣੀ ਨਹੀਂ ਹੈਗਾ ਤੇ ਹਰਿਆਣੇ ਵਾਲਾ ਤਾਂ ਇੱਕੋ ਇੱਕ ਹੈ ਜੀ, ਅਸੀਂ ਤਾਂ ਪਾਣੀ ਲੈਣਾ। ਤੇ ਜੇ ਦੋਏ ਧਿਰਾਂ ਇਸ ਗੱਲ ਤੇ ਅੜੀਆਂ ਨੇ, ਫਿਰ ਕਿਹੜੀ ਗੱਲ ਤੇ ਨੇੜੇ ਹੋ ਗਈ ਜੀ ਗੱਲ? 14ਵੀਂ ਵਾਰ, ਜਿੱਦਣ ਦੀ ਸਜ਼ਾ ਮਿਲੀ ਹੈ ਉਦਣ ਦੀ 14ਵੀਂ ਵਾਰ, ਪਰ ਪਿਛਲੇ 3 ਸਾਲ ਜੇਕਰ ਮੈਂ 2025, 2024, 2023 ਤੇ 2022 ਉਹ ਦੇਖਾਂ, ਇਹਨਾਂ 4 ਸਾਲਾਂ 'ਚ ਤਿੰਨ ਤਿੰਨ ਵਾਰ ਫਰਲੋ ਮਿਲ। ਉਹ ਗੁਰਮੀਤ ਸਿੰਘ ਰਾਮ ਰਹੀਮ ਜਿਹਦੇ ਉੱਤੇ ਅਦਾਲਤ ਦੇ ਵਿੱਚ ਕਤਲ ਦਾ ਮਾਮਲਾ, ਬਲਾਤਕਾਰ ਦਾ ਮਾਮਲਾ ਸਾਬਤ, ਤੇ ਇੱਕ ਬਲਾਤਕਾਰੀ ਦੇ ਤੌਰ ਤੇ ਉਹਨੂੰ ਸਜ਼ਾ ਹੋਣ ਤੇ ਉਹਦੇ ਬਾਹਰ ਆਉਣ ਨਾਲ ਕਿਸੇ ਨੂੰ ਖਤਰਾ ਨਹੀਂ। ਇੱਧਰ ਬੰਦੀ ਸਿੰਘਾਂ ਦਾ ਮਸਲਾ ਹੈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜ ਸਿੰਘ ਸਾਹਿਬਾਨ ਦੀ ਬੈਠਕ। ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ aamadmiparty ਦੇ ਪੰਜਾਬ ਸਰਕਾਰ ਦੇ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਲਈ ਇੱਕ ਹੁਕਮਨਾਮਾ ਆਇਆ, ਇੱਕ ਆਦੇਸ਼ ਆਇਆ, ਜਿਹਦੀ ਪਾਲਣਾ ਲਈ ਉਹਨਾਂ ਨੇ ਸਿਰ ਝੁਕਾ ਕੇ ਆਪਣਾ ਗੁਨਾਹ ਮੰਨਦਿਆਂ ਕਬੂਲ ਕੀਤੀ। ਇਸ ਤੋਂ ਪਹਿਲਾਂ ਕਿ ਮੈਂ ਇਹਦੀ ਤਫਸੀਲ 'ਚ ਜਾਵਾਂ, ਸਭ ਦੀਆਂ ਨਜ਼ਰਾਂ ਇਸ ਗੱਲ ਤੇ ਸੀ ਕਿ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਕੀ ਹੁੰਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਬੈਠਕ ਉਪਰੰਤ ਪੰਜ ਮੈਂਬਰੀ ਕਮੇਟੀ ਦੇ ਲਈ ਕੋਈ ਸਤਰ ਨਹੀਂ ਪੜ੍ਹੀ, ਉਸ ਨੂੰ ਸੰਬੰਧਿਤ ਕੋਈ ਮਾਮਲਾ ਉੱਥੋਂ ਨਹੀਂ ਅਨਾਉਂਸ ਕੀਤਾ। ਪਰ ਜਦੋਂ ਹੁਕਮਨਾਮਿਆਂ ਦਾ ਸਾਹਮਣੇ ਆਉਣਾ, ਅੱਜ ਦੀ ਬੈਠਕ ਦੀ ਪੂਰੀ ਰੂਪਰੇਖਾ ਜਦੋਂ ਸਾਹਮਣੇ ਆਈ, ਤਾਂ ਉਹਦੇ ਵਿੱਚ ਬਿਨਾਂ ਪੰਜ ਮੈਂਬਰੀ ਕਮੇਟੀ ਦਾ ਨਾਂ ਲਿਆਂ, ਪਰ ਪੰਜ ਮੈਂਬਰੀ ਕਮੇਟੀ ਲਈ ਹੀ ਆਦੇਸ਼ ਆ ਗਿਆ। ਪੰਜ ਸਿੰਘ ਸਾਹਿਬਾਂ ਦੀ ਬੈਠਕ ਵੱਲੋਂ ਅੱਜ ਲਏ ਗਏ ਫੈਸਲਿਆਂ 'ਚ ਇੱਕ ਫੈਸਲਾ ਇਹ ਵੀ ਸੀ ਕਿ ਉਹਨਾਂ ਵੱਲੋਂ ਹੁਕਮਨਾਮੇ ਦੇ ਵਿੱਚ ਜਾਰੀ ਕੀਤਾ ਗਿਆ ਕਿ ਸਾਡੇ ਕੋਲ ਲਗਾਤਾਰ ਕੋਈ ਚਿੱਠੀਆਂ ਰੂਪ 'ਚ, ਕੋਈ ਸ਼ਿਕਾਇਤਾਂ ਦੇ ਰੂਪ 'ਚ, ਕੁਝ ਵੱਖ-ਵੱਖ ਧਾਰਮਿਕ ਸਮਾਜਿਕ ਸਿੱਖ ਸੰਸਥਾਵਾਂ ਵੱਲੋਂ ਇਹ ਸੁਨੇਹਾ ਲੱਗ ਰਿਹਾ ਸੀ ਕਿ ਕੁਝ ਧਿਰਾਂ ਆਪਣੇ ਰਾਜਨੀਤਿਕ ਹਿੱਤ ਸਾਧਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਕਰ ਰਹੀ ਹੈ, ਅਜਿਹਾ ਨਾ ਕੀਤਾ ਜਾਵੇ। ਉਹ ਕਹਿੰਦੇ 2 ਦਸੰਬਰ ਦੇ ਹੁਕਮਨਾਮਿਆਂ ਦੇ ਅਨੁਸਾਰ ਇਹ ਸੀਗਾ ਵੀ ਕਿ ਸਾਰੇ ਚੁੱਲ੍ਹੇ ਸਮੇਟੇ ਜਾਣ ਤੇ ਇਕੱਠੇ ਹੋਇਆ ਜਾਵੇ। ਸੋ ਜੇਕਰ ਅਜਿਹਾ ਨਹੀਂ ਹੋ ਰਿਹਾ ਤਾਂ ਆਪੋ ਆਪਣੇ ਢੰਗ ਤਰੀਕੇ ਨਾਲ ਜੇ ਸਿਆਸਤ ਕਰਨੀ ਹੈ, ਕਹਿੰਦੇ ਕਰੋ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਨਾ ਕਰੋ। ਸੋ ਸਿੱਧੇ ਰੂਪ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਹੁਕਮ ਦਿੱਤਾ ਗਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਕਮੇਟੀ, ਸਥਾਪਿਤ ਕਮੇਟੀ, ਉਹਨਾਂ ਦੇ ਆਦੇਸ਼ਾਂ ਅਨੁਸਾਰ ਜਿਹੜਾ ਇਹ ਕਹਿ ਕੇ ਆਪਣੀ ਡੈਲੀਗੇਟ ਚੁਣੇ ਨੇ ਜਾਂ ਆਪਣੀ ਪਾਰਟੀ ਬਣਾਉਣੀ ਹੈ, ਕਿ ਇਹ ਨਾ ਕੀਤਾ ਜਾਵੇ। ਹੁਣ ਇਸ ਤਰ੍ਹਾਂ ਇੱਕ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਤੇ ਟੇਢੇ ਤਰੀਕੇ ਨਾਲ ਰੋਕ ਲਾਈ ਗਈ ਹੈ। ਇਸ ਰੋਕ ਦੀ ਪ੍ਰਕਿਰਿਆ ਨੂੰ ਜੇ ਸਮਝਣਾ ਹੋਵੇ ਤਾਂ ਇਹ ਸਪਸ਼ਟ ਹੈ ਕਿ ਜੀ ਇਹ ਰੋਕ ਪੰਜ ਮੈਂਬਰੀ ਕਮੇਟੀ ਦੇ ਉੱਤੇ ਲਾਈ ਗਈ ਹੈ ਤੇ ਹੁਣ ਉਸਨੇ ਕਿਵੇਂ ਅੱਗੇ ਵਧਣਾ ਦੇਖਣ ਵਾਲੀ ਗੱਲ ਹੈ। ਪਰ ਦੂਸਰਾ ਪੱਖ ਇਹ ਵੀ ਹੈ ਕਿ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੀ ਰਾਜਨੀਤਿਕ ਕੰਮ ਕਰਨਾ ਕਰੋ, ਇਹਦਾ ਮਤਲਬ ਉਹਨਾਂ ਦੀ ਚੋਣ ਪ੍ਰਕਿਰਿਆ ਤੇ ਵੀ ਕੋਈ ਰੋਕ ਨਹੀਂ ਹੈ। ਆਪਣੀ ਕਮੇਟੀ ਚੁਣਨੀ, ਆਪਣੀ ਪਾਰਟੀ ਚੁਣਨੀ, ਪ੍ਰਧਾਨ ਚੁਣੋ, ਸਾਰਾ ਕੁਝ ਚੁਣੋ, ਬਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੀ, ਜਿਹੜਾ ਕਿ ਹੁਣ ਤੱਕ ਪਰਚੀਆਂ ਤੇ ਲਿਖ ਕੇ ਉਹ ਕਹਿੰਦੇ 15 ਲੱਖ ਮੈਂਬਰਸ਼ਿਪ, ਇਹਦਾ ਮਤਲਬ 15 ਲੱਖ ਬੰਦਿਆਂ ਤੱਕ ਤਾਂ ਪਰਚੀ ਪਹੁੰਚ ਗਈ ਹੈ ਤੇ 15 ਲੱਖ ਪਰਿਵਾਰਾਂ ਤੱਕ ਪਹੁੰਚ ਗਈ ਹੈ, ਇਹਦਾ ਮਤਲਬ ਜਿਹਦੇ ਉੱਪਰ ਲਿਖਿਆ ਹੋਇਆ। ਔਰ ਦੂਸਰੀ ਗੱਲ, ਇਹ ਝੂਠ ਨਹੀਂ ਹੈ ਕਿ ਉਹ ਕਮੇਟੀ 2 ਦਸੰਬਰ ਦੇ ਫੈਸਲਿਆਂ ਦੇ ਵਿੱਚ ਹੀ ਬਣਾਈ ਗਈ ਸੀ। ਉਹ 7 ਮੈਂਬਰੀ ਕਮੇਟੀ ਜਿਸ 'ਚ ਪ੍ਰਧਾਨ ਐਡਵੋਕੇਟ ਸਿੰਘ ਧਾਮੀ ਨੂੰ ਥਾਪਿਆ ਗਿਆ ਸੀ। ਹੁਣ ਜੇਕਰ ਤਾਂ ਇਹ ਨੁਕਤਾ ਹੈ ਕਿ 2 ਦਸੰਬਰ ਦੇ ਫੈਸਲਿਆਂ ਨੂੰ ਬਦਲਣ ਦੀ ਕਵਾਇਦ ਹੈ, ਫਿਰ ਤਾਂ ਇਹ ਸਵਾਲ ਖੜਾ ਜੀ ਕਿ ਜੇ ਉੱਥੋਂ ਥਾਪੀ ਕਮੇਟੀ ਸੀ, ਜਦੋਂ 2 ਮੈਂਬਰ ਬਾਹਰ ਹੋ ਗਏ ਫਿਰ ਉਸ ਸਮੇਂ ਕਮੇਟੀ ਖਾਰਜ ਹੋ ਜਾਣੀ ਚਾਹੀਦੀ ਸੀ। ਤੇ ਜੇ ਉਸ ਸਮੇਂ ਦੇ ਜਥੇਦਾਰ ਸਾਹਿਬਾਨ ਨੇ ਕਿਹਾ ਸੀ ਕਿ ਤੁਸੀਂ 5 ਮੈਂਬਰ ਅੱਗੇ ਵਧੋ, ਫਿਰ ਇਹਦੇ ਤੇ ਰੋਕ ਹੁਣ ਕਿਉਂ ਹੈ? ਤੇ ਦੂਸਰੇ ਪਾਸੇ ਜੇ ਇਹੀ ਸਵਾਲ ਹੈ ਕਿ ਜੀ ਇਹ ਅਕਾਲ ਤਖਤ ਸਾਹਿਬ ਦੇ ਨਾਂ ਦੀ ਵਰਤੋਂ ਕਿਵੇਂ ਕਰ ਰਹੀ ਹੈ ਕਮੇਟੀ, ਇਹ ਸ਼ੋਭਦਾ ਨਹੀਂ ਹੈ, ਫਿਰ ਧਾਮੀ ਸਾਹਿਬ ਕਿਉਂ ਬਾਹਰ ਗਏ, ਉਹਨਾਂ ਨੂੰ ਪੁੱਛੋ ਕਿ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਉਹਨਾਂ ਨੇ ਕਿਉਂ ਨਹੀਂ ਮੰਨਿਆ, ਬਡੂੰਗਰ ਸਾਹਿਬ ਨੂੰ ਪੁੱਛੋ ਉਹਨਾਂ ਨੇ ਹੁਕਮ ਕਿਉਂ ਨਹੀਂ ਮੰਨਿਆ। ਤੇ ਜੇ ਇਕੱਠਿਆਂ ਹੋਣ ਦੀ ਗੱਲ ਸੀ, ਜੇ ਇਸ ਕੰਮ ਲਈ ਕਮੇਟੀ ਬਣਾਈ ਗਈ ਸੀ, ਫਿਰ ਉਹਨਾਂ ਨੇ ਪਹਿਲਾਂ ਹੀ ਆਪਣੀ ਚੋਣ ਕਿਵੇਂ ਕਰ ਲਈ ਦੂਸਰੇ ਦਲ ਨੇ, ਉਹ ਵੱਖਰੇ ਕਿਵੇਂ ਹੋ ਗਏ? ਸੋ ਇਹਦਾ ਮਤਲਬ ਉਹਨਾਂ ਨੂੰ ਦੁਬਾਰਾ ਤਲਬ ਕੀਤਾ ਜਾਣਾ ਚਾਹੀਦਾ। ਕਿਤੇ ਨਾ ਕਿਤੇ ਇਹ ਵੀ ਮੰਨਿਆ ਜਾ ਰਿਹਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਵੀ ਟਿਕਾਣੇ ਸਿਰ ਰੱਖਣ ਦੀ ਕੋਸ਼ਿਸ਼ ਕੀਤੀ ਤੇ ਸਾਰੀਆਂ ਧਿਰਾਂ ਨੂੰ ਖੁਸ਼ ਤੇ ਨਾਰਾਜ਼ ਵੀ ਨਾ ਕੋਈ ਹੋਵੇ, ਸਭ ਦਾ ਰਾਂਝਿਆ ਰਾਜੀ ਰੱਖਿਆ ਜਾਵੇ। ਇਸ ਤੇ ਵੀ ਕਈ ਨੁਕਤੇ ਨਿਗਾਹ ਆ ਰਹੇ ਨੇ ਕਿ ਕੀ ਇਹ ਪਹਿਲੂ ਹੈ, ਜੋ ਵੀ ਹੋਵੇ, ਪਰ ਇਹ ਸਭ ਦੇ ਦਰਮਿਆਨ ਇਹ ਹੁਕਮ ਜਾਰੀ ਹੋ ਗਿਆ ਜੀ। ਇਹ ਲਿਖਤੀ ਦੇ ਵਿੱਚ ਹੈ, ਪਰ ਜਿਹੜਾ ਫਸੀਲ ਤੋਂ ਪੜਿਆ ਗਿਆ ਉਹ ਜਿਹੜਾ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਨੂੰ ਲੈ ਕੇ ਭਾਸ਼ਾ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਸੀ, ਉਹਦੇ ਮਾਮਲੇ 'ਚ ਅੱਜ ਤਲਬ ਕੀਤੇ ਸੀ ਮੰਤਰੀ। ਮੰਤਰੀ ਹੋਰਾਂ ਨੇ ਹਰ ਗੁਨਾਹ ਕਬੂਲ ਕੀਤਾ ਕਿ ਮੇਰੀ ਹਾਜ਼ਰੀ 'ਚ ਹੋਇਆ, ਮੈਂ ਮੌਜੂਦ ਸੀ, ਜੋ ਕੁਝ ਹੋਇਆ ਮੈਂ ਰੋਕ ਨਹੀਂ ਪਾਇਆ, ਮੇਰੀ ਗਲਤੀ ਹੈ, ਮੈਂ ਸਵੀਕਾਰ ਕਰਦਾ। ਤੇ ਉਹਨਾਂ ਨੂੰ ਜੋ ਸੇਵਾ ਲਾਈ ਗਈ ਜੋੜਿਆਂ ਦੀ, ਗੁਰੂ ਘਰ ਪੈਦਲ ਜਾਣ ਦੀ, ਸੇਵਾ ਨਿਭਾਉਣ ਦੀ, ਹੈ ਨਾ, ਤੇ ਫਿਰ ਉਹ ਤੋਂ ਬਾਅਦ 1100 ਦੀ ਅਰਦਾਸ ਕਰਾਉਣ ਦੀ ਦੇਖ ਕਰਾ ਕੇ ਉਹਨਾਂ ਨੇ ਕਬੂਲ ਕੀਤੀ ਹੈ ਜੀ। ਸੋ ਇਸ ਲਈ ਜਫਰ ਹੋਰਾਂ ਨੂੰ ਜਦੋਂ ਵਿਦੇਸ਼ ਤੋਂ ਪਰਤਣਗੇ ਤਦ ਲੱਗੂਗੀ। ਸੋ ਇਸੇ ਤਰ੍ਹਾਂ ਇੱਕ ਰਾਗੀ ਦਾ ਕੀਰਤਨ ਦਰਬਾਰ ਜਿਹਨੂੰ ਪੰਥ ਚੋਂ ਛੇਕਿਆ ਗਿਆ, ਉਹਦਾ ਕੀਰਤਨ ਦਰਬਾਰ ਕਰਾਉਣ ਨੂੰ ਲੈ ਕੇ ਸੀ, ਉਸ ਨੂੰ ਲੈ ਕੇ ਕਮੇਟੀ ਬੁਲਾਈ ਸੀ, ਉਹਨੇ ਵੀ ਆਪਣਾ ਗੁਨਾਹ ਮੰਨਿਆ, ਮਾਫੀ ਮੰਗ ਲਈ। ਸੋ ਇਹਨਾਂ ਧਿਰਾਂ ਨੇ ਮਾਫੀ ਵੀ ਮੰਗ ਲਈ ਆ, ਗੁਨਾਹ ਵੀ ਕਬੂਲ ਕਰ ਲਿਆ ਔਰ ਸੇਵਾ ਵੀ ਕਬੂਲ ਕਰ ਲਈ ਹੈ। ਪਰ ਜਿਹੜਾ ਇਹ ਖੇਲ ਹੋਇਆ, ਹੁਣ ਉਹ ਖੇਲ ਤੋਂ ਅਗਲਾ ਖੇਲ 11 ਤਰੀਕ ਨੂੰ ਹੋਏਗਾ, ਜਿੱਦਣ ਪੰਜ ਮੈਂਬਰੀ ਕਮੇਟੀ ਪੰਜ ਮੈਂਬਰੀ ਥਾਂ ਤੇ ਡੈਲੀਗੇਟ ਬਣ ਕੇ ਬੈਠੇਗੀ ਤੇ ਨਵਾਂ ਪ੍ਰਧਾਨ, ਨਵਾਂ akalidal ਚੁਣਿਆ ਜਾਏਗਾ। ਇੱਕ ਤਰ੍ਹਾਂ ਨਾਲ ਉਹਦੀ ਚੋਣ ਤੇ ਰੋਕ ਨਹੀਂ ਆ, ਪਰ ਉਹਨਾਂ ਦੀ ਗੱਲ ਜ਼ਰੂਰ ਰੱਖ ਦਿੱਤੀ ਹੈ ਕਿ ਜੀ ਅਕਾਲ ਤਖਤ ਦੇ ਨਾਮ ਨਾਲ ਨਾ ਚੱਲਣ। ਸੋ ਇਹ ਨੁਕਤਾ ਜਥੇਦਾਰ ਸਾਹਿਬ ਦਾ ਕਾਰਗਰ ਸਾਬਤ ਹੋ ਗਿਆ ਜਾਂ ਨਹੀਂ, ਇਹ ਤੇ ਆਉਣ ਵਾਲੀ ਪੰਥਕ ਸਿਆਸਤ 'ਚ ਦੇਖਿਆ ਜਾਏਗਾ। ਪਰ ਅੱਜ ਇਹ ਗੱਲ ਚਰਚਾ 'ਚ ਖੂਬ ਆ ਗਈ। ਪਾਣੀਆਂ ਦੇ ਰਾਖੇ ਪਲਟ ਗਏ ਨੇ, ਪਾਣੀਆਂ ਦੇ ਰਾਖੇ ਦਿੱਲੀ ਜਾ ਕੇ ਦਿੱਲੀ ਦੇ ਹੋ ਗਏ ਨੇ। ਪਾਣੀਆਂ ਦੇ ਰਾਖੇ ਹੁਣ ਕੇਂਦਰ ਦੀ ਬੋਲੀ, ਭਾਜਪਾ ਦੀ ਬੋਲੀ, ਦਿੱਲੀ ਵਾਲੇ ਨਵੇਂ ਬਣਨ ਜਾ ਰਹੇ ਆਕਾਮਾਂ ਦੀ ਬੋਲੀ ਬੋਲਣ ਲੱਗੇ ਨੇ। ਇਹ ਸਵਾਲ ਪੰਜਾਬ ਦੇ ਜ਼ਿਹਨ 'ਚ ਖੂਬ ਤੈਰ ਰਿਹਾ। SYL ਦੇ ਵਿੱਚ ਪਾਣੀ ਤਾਂ ਨਹੀਂ ਹੈਗਾ ਪੰਜਾਬ ਕੋਲ ਛੱਡਣ ਲਈ, ਇਸ ਲਈ SYL ਨਹਿਰ ਤਾਂ ਪੰਜਾਬ ਬਣਾਉਣ ਦੀ ਸਥਿਤੀ 'ਚ ਨਹੀਂ ਹੈਗਾ, ਪਰ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਜਿਹੜਾ ਚੁਣਿਆ, ਕਿਤੇ ਉਹ ਇਹ ਕਿਨਾਰੇ ਵੱਢਣ ਦੀ ਤਿਆਰੀ ਤਾਂ ਨਹੀਂ ਕਰ ਰਿਹਾ, ਕਿਤੇ ਪੰਜਾਬ ਦਾ ਨੱਕਾ ਤੋੜ ਕੇ ਉਹ ਪਾਣੀ ਗਾਂਹ ਨੂੰ ਵਗਾਉਣ ਦੀ ਤਿਆਰੀ ਤਾਂ ਨਹੀਂ ਕਰ ਰਿਹਾ। ਇਹ ਸਵਾਲ ਕਿਉਂ ਕਰ ਰਿਹਾ ਮੈਂ ਅੱਜ? ਲੱਗੇ ਕੱਲ SYL ਨੂੰ ਲੈ ਕੇ ਦਿੱਲੀ ਬੈਠਕ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਲੈਕਟਡ ਮੁੱਖ ਮੰਤਰੀ ਨੇ, ਇਲੈਕਟ ਕੀਤਾ ਪੰਜਾਬ ਨੇ, ਤੇ ਉਸ ਨਾਤੇ ਪੰਜਾਬ ਦੀ ਅਗਵਾਈ ਉਹਨਾਂ ਦੀ ਜ਼ਿੰਮੇਵਾਰੀ ਹੈ। ਪੰਜਾਬ ਦੇ ਉਹ ਹੈੱਡ ਨੇ, ਪੰਜਾਬ ਨੂੰ ਲੀਡ ਕਰਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਕੈਬਨਿਟ ਹੈ, ਉਹਨਾਂ ਦੇ ਨਾਲ ਉਹਨਾਂ ਦੇ MLA ਨੇ ਤੇ ਪੰਜਾਬ ਦੇ 117 MLA ਨੇ, ਤੇ ਉਹਨਾਂ ਦੇ ਮੁਖੀ ਦੇ ਨਾਤੇ ਪੰਜਾਬ ਦੇ ਮੁੱਖ ਮੰਤਰੀ ਦੀ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਉਹਨਾਂ ਮਸਲਿਆਂ ਦੇ ਉੱਤੇ ਚਾਰਜੋਈ ਕਰਨ ਜਿਹੜੇ ਪੰਜਾਬ ਦੀ ਹੋਂਦ ਨਾਲ, ਉਹਨਾਂ ਦੇ ਅਕੀਦੇ ਨਾਲ ਜੁੜੇ ਪਹਿਲੂ ਨੇ। ਪਾਣੀਆਂ ਦਾ ਮਸਲਾ ਚਿਰਾਂ ਤੋਂ ਤੁਰਿਆ ਆਉਂਦਾ ਤੇ ਇਹ ਭਾਰਤ ਦੀ ਵੰਡ ਦੇ ਨਾਲ ਸਵਾਲ ਖੜੇ ਹੋ ਗਏ ਸੀ ਕਿ ਪੰਜਾਬ ਨਾਲ ਵਿਤਕਰਾ ਹੋ ਰਿਹਾ। ਫਿਰ ਆ ਜਦੋਂ ਚੰਡੀਗੜ੍ਹ ਵਾਲਾ ਮਸਲਾ ਆਇਆ, ਹਰਿਆਣੇ ਵਾਲਾ ਮਸਲਾ ਆਇਆ 1966 ਚ, ਉੱਥੋਂ ਤੱਕ ਦੇ। ਸੋ ਜੇ ਆਪਾਂ ਓਵਰਆਲ ਝਾਤ ਮਾਰਨੀ ਹੋਵੇ ਪੰਜਾਬ ਦੀ ਵੰਡ ਤੋਂ ਲੈ ਕੇ ਅੱਜ ਦੇ ਦੌਰ ਤੱਕ, ਤਾਂ ਦਿੱਲੀ ਦੇ ਤਖਤ ਤੇ ਚਾਹੇ ਨਹਿਰੂ ਬੈਠਿਆ, ਚਾਹੇ ਇੰਦਰਾ ਬੈਠੀ, ਚਾਹੇ BP Singh Rajiv ਬੈਠਿਆ, ਹੈਂ, ਤੇ ਚਾਹੇ ਦੇਵਗੌੜਾ ਹੋਰੀ ਬੈਠੇ, ਚੰਦਰ ਸ਼ੇਖਰ ਬੈਠੇ, ਹੈਂ, ਚਾਹੇ ਅਟਲ ਬਿਹਾਰੀ ਵਾਜਪਾਈ, ਚਾਹੇ ਮਨਮੋਹਨ ਸਿੰਘ ਤੇ ਚਾਹੇ ਨਰਿੰਦਰ modi.
Punjab ਦੇ ਮਸਲੇ ਹੱਲ ਨਹੀਂ ਕੀਤੇ ਕਿਸੇ ਨੇ। ਦਿੱਲੀ ਤੋਂ ਆਸ ਦੀ ਕਿਰਨ ਕਦੇ Punjab ਨੂੰ ਦਿਖੀ ਨਹੀਂ। ਪਰ ਆ ਪਾਣੀਆਂ ਦੇ ਰੇੜਕੇ ਨੂੰ ਰਿੜਕਿਆ ਖੂਬ ਸਿਆਸੀ ਦਲਾਂ ਨੇ। ਤੇ ਮੁੱਖ ਮੰਤਰੀ ਸਾਹਿਬ ਕੱਲ ਕਹਿ ਰਹੇ ਸੀ ਉੱਥੇ ਦਿੱਲੀ ਖੜ ਕੇ ਕਿ ਤਾਂ ਸਿਆਸੀ ਮੁੱਦਾ ਜੀ, ਸਾਨੂੰ ਵਿਰਾਸਤ 'ਚ ਮਿਲਿਆ। ਜਨਾਬ, ਕਿਸੇ ਨੇ ਕਿਹਾ ਸੀਗਾ ਫਿਰ ਸਿਰ ਫਸਾਓ? ਤੇ ਜੇ ਮਸਲੇ ਹੱਲ ਕਰਨ ਦਾ ਦਮ ਨਹੀਂ ਸੀ ਤੇ ਫਿਰ ਇਹ ਮਸਲਿਆਂ ਦੇ ਲਈ ਬੋਲਦੇ ਕਿਉਂ ਸੀ ਸਟੇਜਾਂ ਤੋਂ, ਲੜਦੇ ਕਿਉਂ ਸੀ, ਵੋਟਾਂ ਹਾਸਲ ਕਰਨ ਲਈ ਝੂਠ ਕਿਉਂ ਬੋਲਿਆ ਤੇ ਦਿੱਲੀ ਜਾ ਕੇ ਦਿੱਲੀ ਦੇ ਹੋ ਗਏ? ਮੁੱਖ ਮੰਤਰੀ ਭਗਵੰਤ ਮਾਨ ਦਾ ਕੱਲ ਦਾ ਪੂਰਾ ਬਿਆਨ, ਮੀਡੀਆ 'ਚ ਕੀਤੀ ਤਕਰੀਰ ਸਿੱਧਾ ਉਹਨਾਂ ਨੂੰ bjp ਦੇ ਪਾਲ 'ਚ ਬੈਠਿਆਂ ਦਿਖਾ ਰਹੀ ਆ। ਕੱਲ ਇੱਕ ਵਾਰ ਨਹੀਂ ਦੁਹਰਾਇਆ ਕਿ ਜੀ ਇਸ ਨਹਿਰ 'ਚ ਪਾਣੀ ਨਹੀਂ, ਲਹੂ ਵਗੂਗਾ। ਕੱਲ ਇੱਕ ਵਾਰ ਨਹੀਂ ਦੁਹਰਾਇਆ ਕਿ ਸਾਡੇ ਕੋਲ ਤਾਂ ਇੱਕ ਬੂੰਦ ਵੀ ਪਾਣੀ ਨਹੀਂ ਵਾਧੂ ਦੇਣ ਲਈ। ਕੱਲ ਇੱਕ ਵਾਰ ਨਹੀਂ ਕਿਹਾ ਕਿ ਜੀ ਸਾਡੀ ਪਾਣੀਆਂ ਦੀ ਪੈਮਾਇਸ਼ ਕਰਾ ਕੇ ਸਾਨੂੰ ਮੁੱਲ ਦਿਓ। ਇੱਕ ਵਾਰ ਨਹੀਂ ਕਿਹਾ ਸਾਡੀ ਮਾਲਕੀ ਤੈਅ ਕਰੋ ਹੈਂ, ਤੇ ਇੱਕ ਵਾਰ ਨਹੀਂ ਕਿਹਾ ਕਿ ਜੀ ਸਾਡੇ ਤਾਂ ਰੱਖ ਰਖਾਅ ਵਾਲੇ ਪੈਸੇ ਵੀ ਹਰਿਆਣਾ ਨਹੀਂ ਦੇ ਰਿਹਾ, ਹੈ ਨਾ। ਕਿਤੇ ਨਹੀਂ ਕੋਈ ਗੱਲ। ਬੜੇ ਜੀ ਚੰਗੇ ਮਾਹੌਲ 'ਚ ਮੀਟਿੰਗ ਹੋਈ ਜੀ, ਬੜਾ ਸੁਖਾਵਾਂ ਮਾਹੌਲ ਸੀ ਜੀ, ਗੱਲ ਅੱਗੇ ਵੱਧ ਗਈ ਹੈ ਜੀ, ਗੱਲ ਨੇੜੇ ਲੱਗ ਗਈ ਹੈ ਜੀ। ਇਹ ਮੁੱਖ ਮੰਤਰੀ ਸਾਹਿਬ ਦਾ ਬਿਆਨ। ਮਤਲਬ ਜੇ ਬੈਠਕ 'ਚ ਤੁਸੀਂ Punjab ਦਾ ਪੱਖ, Punjab ਦਾ ਸਟੈਂਡ ਹੈ, ਪੜਾਅ ਦਰ ਪੜਾਅ, ਨੁਕਤਾ ਦਰ ਨੁਕਤਾ ਰੱਖਿਆ ਹੋਵੇ, ਤੁਸੀਂ ਰਿਪੇਰੀਅਨ ਸਿਧਾਂਤ ਦੇ ਨਾਤੇ ਕਿਹਾ ਹੋਵੇ ਕਿ ਵੀ ਪਹਿਲਾਂ ਰਿਪੇਰੀਅਨ ਸਿਧਾਂਤ ਦੇ ਨਾਤੇ ਜਿਹੜਾ ਪਾਣੀ Punjab 'ਚੋਂ ਤੁਸੀਂ ਲੈ ਰਹੇ ਹੋ ਉਹ ਸਾਡੀ ਮਾਲਕੀ ਹੈ, ਉਹਦੇ ਹਿਸਾਬ ਨਾਲ ਉਹਦਾ ਮੁੱਲ ਤੈਅ ਕਰੋ ਤੇ ਉਹਦੀ ਅਦਾਇਗੀ ਤੈਅ ਕਰੋ, ਪਿਛਲੀ ਨਹੀਂ ਦੇਣੀ ਤਾਂ ਅੱਜ ਤੋਂ ਤਾਂ ਤੈਅ ਕਰੋ। ਪਰ ਕਿਤੇ ਤਾਂ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ। ਜੇ ਤੁਸੀਂ ਇਹ ਕਿਹਾ ਹੋਵੇ ਕਿ ਬਈ ਅਸੀਂ ਜੀ ਮਤਲਬ ਕਿ ਪਾਣੀ ਤੁਹਾਨੂੰ ਇੰਨੇ ਸਾਲਾਂ ਤੋਂ ਦੇ ਰਹੇ ਹਾਂ, ਉਹਦਾ ਰੱਖ ਰਖਾਵ ਦਾ ਪੈਸਾ ਹਰਿਆਣਾ ਕੰਨੀ ਇੰਨੀ ਦੇਰ ਤੋਂ ਬਕਾਇਆ ਖੜਾ, 2016-17 ਤੋਂ ਬਾਅਦ ਉਹਨਾਂ ਨੇ ਦਿੱਤਾ ਹੀ ਨਹੀਂ ਜੀ, ਉਹ ਪਹਿਲਾਂ ਦਿਓ ਫਿਰ ਗੱਲ ਕਰਾਂਗੇ, ਫਿਰ ਤਾਂ ਸਮਝ ਆਵੇ। ਤੁਸੀਂ ਕੀ ਕਹਿ ਰਹੇ ਹੋ ਕਿ 13 ਤਰੀਕ ਨੂੰ ਬੈਠਕ ਹੈ ਜੀ, ਸੁਪਰੀਮ ਕੋਰਟ ਸੁਣਵਾਈ ਹੈ ਜੀ, ਉਹ ਤੋਂ ਪਹਿਲਾਂ ਅਸੀਂ ਇੱਕ ਵਾਰ ਫਿਰ ਬੈਠਾਂਗੇ, ਗੱਲ ਅੱਗੇ ਵਧ ਗਈ ਹੈ, ਨੇੜੇ ਵਧ ਗਈ ਹੈ ਜੀ। ਉਸਾਰੂ ਕੀ ਉਸਾਰੂ? Punjab ਦੀ ਭਾਵਨਾਤਮਕ ਤੌਰ ਤੇ ਸਪਸ਼ਟ ਹੈ ਕਿ ਅਸੀਂ SYL 'ਚ ਪਾਣੀ ਨਹੀਂ ਦੇਣਾ, ਸਾਡੇ ਕੋਲ ਫਾਲਤੂ ਪਾਣੀ ਨਹੀਂ ਹੈਗਾ ਤੇ ਹਰਿਆਣੇ ਵਾਲਾ ਤਾਂ ਇੱਕੋ ਇੱਕ ਹੈ ਜੀ, ਅਸੀਂ ਪਾਣੀ ਲੈਣਾ। ਤੇ ਜੇ ਦੋਏ ਧਿਰਾਂ ਇਸ ਗੱਲ ਤੇ ਅੜੀਆਂ ਨੇ ਫਿਰ ਕਿਹੜੀ ਗੱਲ ਤੇ ਨੇੜੇ ਹੋ ਗਈ ਜੀ ਗੱਲ, ਕਿਵੇਂ ਅੱਗੇ ਵਧ ਗਈ? ਫਾਰਮੂਲਾ ਉਹੀ ਜੀ ਮੇਰੇ ਕੋਲ YSL ਹੈਗਾ, ਜਦੋਂ ਕਿ ਕਿਤੇ ਵੀ ਅਮਲੀ ਰੂਪ 'ਚ ਨਹੀਂ ਆਉਣਾ। ਆ ਜੀ ਸਿੰਧੂ ਜਲ ਸੰਧੀ ਰੱਦ ਹੋ ਗਈ। ਭਰਾਵਾ ਰੱਦ ਨਹੀਂ ਹੋਈ, ਉਹ ਸਸਪੈਂਡ ਹੈ। ਸੋ ਮੁਅੱਤਲੀ ਤੇ ਬਰਖਾਸਤੀ ਦਾ ਫਰਕ ਚੇਤੇ ਕਰੋ। ਤੇ ਸਸਪੈਂਡ ਨੂੰ ਤੁਸੀਂ ਆਪੇ ਕਹੀ ਜਾਂਦੇ ਹੋ ਜੀ ਰੱਦ ਹੋ ਗਈ ਤੇ ਜੀ ਸਾਨੂੰ ਪਾਣੀ ਦੇ ਦਿਓ ਅਸੀਂ ਜੀ ਫਿਰ। ਮਤਲਬ ਪਿਛਲੀ ਵਾਰ ਮੁੱਖ ਮੰਤਰੀ ਸਾਹਿਬ ਇਸੇ ਬੈਠਕ ਚੋਂ ਨਿਕਲ ਕੇ ਕਹਿ ਰਹੇ ਸੀ ਕਿ ਵੀ 23 MF ਪਾਣੀ ਸਾਨੂੰ ਸਿੰਧੂ ਜਲ ਸੰਧੀ ਰਾਹੀਂ ਆ ਜਾਣਾ, ਸਾਡੀ ਲੜਾਈ ਤਾਂ 2.5-3 MF ਦੀ ਉਹ ਹੈ, ਲੈ ਪਾਣੀ ਤਾਂ ਇੰਨਾ ਹੋ ਜਾਣਾ, ਲੈ ਜਾਓ ਚਾਹੇ ਮੱਧ ਪ੍ਰਦੇਸ਼ ਤੱਕ। ਇਸ ਵਾਰ ਕਹਿੰਦੇ ਵੀ 24 MF ਪਾਣੀ ਆ ਜਾਣਾ ਹੈ ਨਾ, ਝਨਾਬ ਵਾਲਾ ਸਾਨੂੰ ਮਿਲ ਜਾਣਾ, ਤੇ ਜੀ ਫਿਰ ਮੱਧ ਪ੍ਰਦੇਸ਼ ਛੱਡੋ, ਤੁਸੀਂ ਤਾਂ ਅਰਬ ਸਾਗਰ 'ਚ ਜਾ ਕੇ ਡੇਗੋ, ਚਾਹੇ ਸਾਨੂੰ ਕਿ ਜਿੱਥੇ ਮਰਜ਼ੀ ਡੇਗੋ।
ਇਹ ਗੱਲਾਂ ਨੇ ਮੁੱਖ ਮੰਤਰੀ ਦੀਆਂ। ਬਈ ਦੋ ਮੁਲਕਾਂ ਦੇ ਵਿੱਚ ਕਿਵੇਂ ਨਜਿੱਠਿਆ ਜਾਣਾ, ਇਹ ਤੁਸੀਂ ਕੌਣ ਹੋ ਫੈਸਲਾ ਕਰਨ ਵਾਲੇ? ਉਹਨਾਂ 'ਚ ਦਰਿਆਵਾਂ ਦੇ ਬਹਾਵ ਆਪਣੇ ਆਪ ਜਾ ਰਹੇ ਨੇ, ਹੈ ਨਾ? Punjab ਦੀ ਜੇ ਵੰਡ ਹੋ ਗਈ ਤਾਂ ਮਤਲਬ ਇਹ ਤੁਸੀਂ ਦੱਸੋਗੇ ਕਿ ਹਾਂ ਹੁਣ ਪਾਕਿਸਤਾਨ ਨੂੰ ਪਾਣੀ ਦੇਣਾ ਜਾਂ ਨਹੀਂ ਦੇਣਾ, ਇਹ ਕੇਂਦਰ ਦੇਖੇ। ਤੇ ਤੁਸੀਂ ਉਹ ਪਾਣੀ ਨੂੰ ਆਪਣੇ ਪਾਸੇ ਮੋੜ ਕੇ ਲਿਆਉਣਾ, ਫਿਰ ਰਿਪੇਰੀਅਨ ਸਿਧਾਂਤ ਕਿੱਥੇ ਗਿਆ ਤੁਹਾਡਾ? ਉਹ ਅਗਲਿਆਂ ਦਾ ਰਿਪੇਰੀਅਨ ਹੱਕ ਹੈ ਕਿ ਦਰਿਆ ਉਹਨਾਂ ਚੋਂ ਵਗ ਕੇ ਜਾ ਰਹੇ ਨੇ। ਉਹ ਜੇ ਤੁਸੀਂ ਉਚੇਚੇ ਮੋੜ ਕੇ ਲਿਆ ਰਹੇ ਹੋ ਤਾਂ ਫਿਰ ਤੁਸੀਂ ਮਾਲਕੀ ਕਿਹਦੀ ਮੰਨੋਗੇ, ਕਿਹਨੂੰ ਮੁੱਲ ਦਿਓਗੇ, ਇਹ ਸਭ ਦੱਸੋਗੇ? ਤੇ ਇਹ ਸਭ ਦੇ ਦਰਮਿਆਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਤੁਸੀਂ ਬਾਰ-ਬਾਰ ਇੱਕੋ ਗੱਲ ਕਹਿ ਰਹੇ ਹੋ ਕਿ ਜੀ ਨਹਿਰਾਂ ਕੱਢ ਦਿਆਂਗੇ, ਨਵੀਆਂ ਨਹਿਰਾਂ ਬਣਾ ਦੇਣਗੇ, ਜਿੱਥੋਂ ਮਰਜ਼ੀ ਲੈ ਜਾਓ। ਉਹ ਬਈ ਆਹ ਲੈਂਡ ਪੂਲਿੰਗ ਵਾਲੇ ਮਾਮਲੇ ਤੁਹਾਡੇ ਸਿਰ 'ਚ ਗਲੀਆਂ ਹੋ ਰਹੀਆਂ, ਤੁਹਾਡੇ ਆਕਾਵਾਂ ਨੇ ਫਰਾਰ ਹੋ ਜਾਣਾ, ਜਾ ਕੇ ਕਿਸੇ ਖੁੱਡ 'ਚ ਲੁਕ ਜਾਣਾ, ਫਿਰ ਤੁਸੀਂ ਕੀ ਕਰਨਾ? ਕਿ ਇਸੇ ਲਈ ਕੁਰਸੀਆਂ ਦਾ ਪ੍ਰਬੰਧ ਕਰਦੇ ਫਿਰਦੇ ਹੋ ਕਿ ਹਾਂ bjp ਨਾਲ ਮੇਰੀ ਤਾਲਮੇਲ ਠੀਕ ਬੈਠ ਜਾਵੇ, ਉਹਨਾਂ ਦੇ ਆਕਾਵਾਂ ਨਾਲ ਮੇਰਾ ਸੰਬੰਧ ਠੀਕ ਬੈਠ ਜਾਵੇ। ਵੈਸੇ ਵੀ Delhi 'ਚ ਰਹਿ ਕੇ ਯਾਰਾਨਾ ਤਾਂ ਰਿਹਾ ਤੁਹਾਡਾ, ਤੇ ਕੀ ਇਹਦਾ ਮਤਲਬ ਉੱਧਰ ਜਾਣ ਦਾ ਰਾਹ ਲੱਭਿਆ ਜਾ ਰਿਹਾ ਕਿ ਜੇ ਇੱਧਰ ਮੁਸ਼ਕਲ ਆਈ ਤਾਂ ਉਹ ਚੁਣ ਲਿਆ ਜਾਵੇ? ਇਸ ਲਈ ਉਹਨੂੰ Punjab ਨੂੰ ਦਾਅ ਤੇ ਲਾ ਦੇਣਾ, Punjab ਦੇ ਪਾਣੀਆਂ ਦਾ ਤੋਹਫਾ ਦੇ ਦੇਣਾ। ਇੱਥੋਂ ਤੱਕ ਫਿਕਰ ਵੱਧ ਗਿਆ Punjab ਦੇ ਵਿੱਚ ਕਿ ਕਿਤੇ ਇਹ ਨਾ ਹੋਵੇ ਕਿ ਜਦੋਂ ਅਜਿਹਾ ਕੋਈ ਫੈਸਲਾ ਕਰਨ ਦੀ ਵਾਰੀ ਆਵੇ, ਅਗਲੀ ਬੈਠਕ 'ਚ ਕੁਛ ਆਵੇ, ਕੋਈ ਐਫੀਡੇਵਿਟ ਲੈ ਲੈਣ, ਸ਼ਾਮ ਦਾ ਵੇਲਾ ਹੁੰਦਾ, ਮੀਟਿੰਗਾਂ 'ਚ ਕੋਈ ਅੰਗੂਠਾ ਹੀ ਨਾ ਲਵਾ ਲੈਣ, ਇਹ ਡਰ ਵੀ ਪੈਦਾ ਹੋ ਗਿਆ। ਸੋ ਇੱਥੋਂ ਤੱਕ ਦੀ ਸਥਿਤੀ ਬਣਦੀ ਜਾ ਰਹੀ ਹੈ, ਜਿਹਨੂੰ ਲੈ ਕੇ ਚਿੰਤਾ ਬਣੀ ਹੋਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ Delhi ਜਾ ਕੇ Delhi ਵਾਲਿਆਂ ਦੇ ਹੋ ਰਹੇ ਨੇ, Punjab ਦੇ ਪਾਣੀਆਂ ਤੋਂ ਕਿਤੇ ਹੱਕ ਸਾਡਾ ਖੋਹ ਕੇ ਕਿਸੇ ਹੋਰ ਦੀ ਝੋਲੀ ਤਾਂ ਨਹੀਂ ਪਾਉਣ ਲੱਗੇ, ਆਪਣਾ ਅਗਲਾ ਰਾਜਨੀਤਿਕ ਭਵਿੱਖ ਬਚਾਉਣ ਦੇ ਲਈ Punjab ਨੂੰ ਦਾਅ ਤਾਂ ਨਹੀਂ ਲਾਉਣ ਲੱਗੇ। ਇਹ ਸਵਾਲ ਵੱਡਾ। ਚਲੋ ਇਹਦੇ ਇਸੇ ਸਵਾਲ ਦੇ ਨਾਲ ਇੱਕ ਸਵਾਲ ਹੋਰ ਮੁੱਖ ਮੰਤਰੀ ਸਾਹਿਬ ਦੇ ਹਵਾਲੇ ਨਾਲ ਆਪਾਂ ਗੱਲ ਕਰ ਲਈਏ ਜੀ। ਲੰਘੇ ਦਿਨੀਂ ਅਰਵਿੰਦ kejriwal ਤੇ bhagwantmann ਹੋਰਾਂ ਦੀ ਰੈਲੀ ਸੀ ਲੁਧਿਆਣੇ। ਉਸ ਰੈਲੀ ਤੋਂ ਪਹਿਲਾਂ ਜਿਹੜੇ ਇਹਨਾਂ ਨੂੰ ਲੱਗਦਾ ਧਰਨੇ ਲਾਉਣ ਵਾਲੇ ਨੇ, ਮੁਜ਼ਾਹਰੇ ਲਾਉਣ ਵਾਲੇ ਨੇ, ਕਿੰਨੇ ਲੋਕਾਂ ਨੂੰ ਘਰੇ 'ਚ ਨਜ਼ਰਬੰਦ ਕੀਤਾ, ਕਿੰਨਿਆਂ ਨੂੰ ਰਾਹ 'ਚ ਰੋਕ ਲਿਆ, ਗੱਡੀਆਂ ਰੋਕ ਲਈਆਂ। ਇਹ ਤਰੀਕਾਕਾਰ ਸਰਕਾਰਾਂ ਦਾ ਹੁੰਦਾ, ਪਿਛਲੀਆਂ ਸਰਕਾਰਾਂ ਵੀ ਕਰਦੀਆਂ ਆਈਆਂ। ਪਰ ਵੀ ਮਾਸਟਰ ਦਾ ਮੁੰਡਾ ਜੇ ਨਵੇਂ ਰਿਕਾਰਡ ਨਾ ਬਣਾਵੇ, ਫਿਰ ਮਾਸਟਰ ਦਾ ਮੁੰਡਾ ਕਾਹਦਾ? ਫਿਰ ਮਾਸਟਰ ਨੇ ਮੁੰਡੇ ਨੇ ਮਾਸਟਰਨੀ ਕਲਾਸਰੂਮ 'ਚ ਨਜ਼ਰਬੰਦ ਕਰਤੀ। ਆਹ ਹੈ ਜੀ ਸਰਕਾਰ। ਇੱਕ ਅਧਿਆਪਕਾ ਜਿਹੜੀ ਅਧਿਆਪਕ ਯੂਨੀਅਨਾਂ ਦੀ ਲੀਡਰ ਵੀ ਆ, ਸੰਘਰਸ਼ ਵੀ ਕਰਦੀ ਆ, ਮੁੱਦਿਆਂ ਲਈ ਲੜਦੀ ਵੀ ਆ, ਉਹ ਅਧਿਆਪਕਾ ਬਠਿੰਡਾ ਦੇ ਆਪਣੇ ਸਕੂਲ ਦੇ ਕਲਾਸਰੂਮ ਦੇ ਵਿੱਚ ਕਲਾਸ ਲੈ ਰਹੀ ਆ ਤੇ Punjab ਪੁਲਿਸ ਦੇ ਤਿੰਨ ਕਰਮਚਾਰੀ ਉਹਦੀ ਕਲਾਸ 'ਚ ਆ ਵੜਦੇ ਨੇ ਤੇ ਆ ਕੇ ਕੁਰਸੀਆਂ ਮੱਲ ਕੇ ਬਹਿ ਜਾਂਦੇ ਨੇ ਕਿ ਅਸੀਂ ਤਾਂ ਆਏ ਆ ਜੀ, ਤੁਸੀਂ ਧਰਨਾ ਲਾਉਣਾ ਚਾਹੁੰਦੇ। ਉਹ ਭਰਾਵਾ, ਤੁਸੀਂ ਸਕੂਲ ਦਾ ਗੇਟ ਵੜਨ ਲੱਗੇ ਵੀ ਨਹੀਂ ਸੋਚਿਆ ਕਿ ਤੁਸੀਂ ਵਰਦੀ ਪਾਈ ਆ, ਬੱਚਿਆਂ ਤੇ ਕੀ ਅਸਰ ਜਾਊ? ਤੁਸੀਂ ਸਕੂਲ ਦੇ ਬਰਾਂਡੇ ਤੱਕ ਆਉਂਦੇ ਵੀ ਨਾ ਸੋਚਿਆ ਕਿ ਅਸੀਂ ਵਰਦੀ ਪਾਈ ਆ, ਬੱਚਿਆਂ ਤੇ ਅਸਰ ਕੀ ਜਾਊ? ਤੁਸੀਂ ਕਲਾਸ 'ਚ ਵੜ ਕੇ ਵੀ ਨਹੀਂ ਸੋਚਿਆ ਕਿ ਉੱਥੇ ਬੈਠਣ ਲੱਗਿਆ ਕਿ ਬੱਚਿਆਂ ਤੇ ਅਸਰ ਕੀ ਜਾਊ?
ਆਪਣੀ ਅਧਿਆਪਕਾ ਦੇ ਪ੍ਰਤੀ ਉਹਨਾਂ ਬੱਚਿਆਂ ਦੇ ਮਨਾਂ 'ਚ ਕਿੰਨੇ ਤਰ੍ਹਾਂ ਦੇ ਸਵਾਲ ਖੜੇ ਹੋਏ ਹੋਣੇ? ਤੁਹਾਨੂੰ ਦੇਖ ਕੇ ਉਹਨਾਂ ਦੇ ਅੰਦਰ ਸਹਿਮ, ਡਰ, ਭੈ ਕਿਹੋ ਜਿਹਾ ਆਇਆ ਹੋਣਾ? ਤੁਸੀਂ ਉਹਨਾਂ ਦੇ ਉੱਤੇ ਖਾਕੀ ਦੀ ਕਿਹੜੀ ਛਾਪ ਛੱਡ ਕੇ ਆਏ ਹੋ ਕਿ ਕਲਾਸ ਦੇ ਵਿੱਚ ਵੜ ਕੇ ਬੈਠ ਜਾਓ ਜੀ, ਕਿਤੇ ਮਾਸਟਰਨੀ ਐ ਧਰਨਾ ਲਾਉਣ ਨਾ ਚੱਲ ਜਵੇ, kejriwal ਤੇ bhagwantmann ਨੂੰ ਕਾਲੀ ਝੰਡੀ, ਕਿਤੇ ਬਠਿੰਡਾ ਤੇ ਕਿਤੇ ਲੁਧਿਆਣਾ, ਹੈ ਨਾ? ਤੇ ਜੇ ਇੰਨਾ ਹੀ ਸੀ ਬਈ ਘਰੇ ਨਜ਼ਰਬੰਦ ਕਰ ਲੈਂਦੇ। ਜਦੋਂ ਅਧਿਆਪਕਾਂ ਨੇ ਸਕੂਲ 'ਚ ਆ ਗਈ, ਉਹਦੀ ਛੁੱਟੀ ਨਹੀਂ ਲਈ ਹੋਈ, ਜੇ ਉਹ ਫਰਲੋ ਤੇ ਜਾਂਦੀ ਆ, ਹੈ ਨਾ, ਹਾਜ਼ਰੀ ਲਾ ਕੇ ਧਰਨਾ ਲਾਉਣ ਜਾਂਦੀ ਆ, ਵੀ ਪਾਰ ਕਰ ਲਿਓ ਵਿਭਾਗੀ ਕਾਰਵਾਈ ਜਿਹੜੀ ਕਰਨੀ ਆ, ਕੱਢ ਦਿਓ ਉਹਦੀ ਜਿਹੜੀ ਚਿੱਠੀ ਕੱਢਣੀ ਆ, ਪਾ ਦਿਓ ਜਿਹੜੀ ਰੈੱਡ ਐਂਟਰੀ ਪਾਉਣੀ ਆ। ਪਰ ਆਹ ਕਿਹੜਾ ਤਰੀਕਾ ਕਿ ਕਲਾਸ ਦੇ ਵਿੱਚ ਪੜ੍ਹਾਉਂਦੀ ਅਧਿਆਪਕਾਂ ਨੂੰ ਆ ਕੇ ਨਜ਼ਰਬੰਦ ਇਸ ਲਈ ਕਰ ਲਿਆ ਕਿ ਜੀ kejriwal ਦੇ ਖਿਲਾਫ ਧਰਨਾ ਨਾ ਲਾ ਦੇਵੇ, ਪ੍ਰਦਰਸ਼ਨ ਨਾ ਕਰ ਦੇਵੇ, ਨਾਅਰਾ ਨਾ ਮਾਰ ਦੇਵੇ, ਕਾਲੀ ਝੰਡੀ ਨਾ ਦਿਖਾ ਦੇਵੇ। ਅਫਸੋਸ ਮਾਸਟਰ ਜੀ। ਸੋ ਕਿਤੇ ਨਾ ਕਿਤੇ ਬਾਪੂ ਜੀ ਸੋਚਦੇ ਹੋਣੇ ਕਿ ਆਹ ਕੀ ਕਰ ਲਿਆ, ਮਾਸਟਰਾਂ ਦਾ ਮੁੰਡਾ, ਗੱਲ ਗੱਲ ਸਟੇਜ ਸਟੇਜ ਤੇ ਹਰ ਤੇ ਗਾਉਣ ਵਾਲਾ, ਇਹ ਵੀਰਪਾਲ ਕੌਰ ਨਾਲ ਬਠਿੰਡਾ ਦੇ ਵਿੱਚ ਪੰਜਾਬ ਪੁਲਿਸ ਦਾ ਵਤੀਰਾ, ਜਿਹੜੀਆਂ ਉਹ ਤਸਵੀਰਾਂ ਹੁਣ ਜਨਤਕ ਹੋ ਰਹੀਆਂ ਨੇ, ਵਾਇਰਲ ਹੋ ਰਹੀਆਂ ਨੇ, ਇਹ ਬਹੁਤ ਹਲਕੇ ਪੱਧਰ ਦੀ ਕਾਰਵਾਈ ਸੀ ਜਿਹਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਗਿਆ ਕਿ ਇਹ ਸ਼ੋਭਾ ਨਹੀਂ ਦਿੰਦਾ ਜਿਹੜਾ ਤਰੀਕਾਕਾਰ ਅਪਣਾਇਆ ਗਿਆ। ਤੇ ਪਰ ਸਰਕਾਰ ਸਰਕਾਰ ਹੈ ਵੀ ਉਹ ਕਿੱਥੇ ਸੁਣਦੀ ਹੈ। ਸੋ ਇਹ ਇਸ ਲਈ ਇਹ ਅਫਸੋਸਜਨਕ ਹੈ, ਕਲਾਸ 'ਚ ਜਿਵੇਂ ਪੁਲਿਸ ਵੜੀ ਤੇ ਪੁਲਿਸ ਵਾਲਿਆਂ ਨੂੰ ਖੁਦ ਭੇਜਣ ਵਾਲਿਆਂ ਨੂੰ ਨਹੀਂ ਸਮਝ ਆਈ ਤੇ ਬੈਠਣ ਵਾਲਿਆਂ ਨੂੰ ਨਹੀਂ ਸਮਝ ਆਈ, ਉਹ ਇਹਦੇ ਵਿੱਚ ਵੀ ਸ਼ਾਇਦ ਆਪਣਾ ਰੋਬ ਦਾਬਾ ਸਮਝਦੇ ਨੇ। ਅਫਸੋਸਜਨਕ ਹੈ ਇਹ। ਸਈਆਂ ਆਪਣਾ ਕੋਤਵਾਲ ਫਿਰ ਡਰ ਕਾਹੇ ਦਾ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਇੱਕ ਵਾਰ ਫੇਰ 14ਵੀਂ ਵਾਰ 40 ਦਿਨਾਂ ਦੀ ਫਰਲੋ ਦੇ ਉੱਤੇ ਬਾਹਰ ਹੈ ਜੀ। ਬਈ ਅਗਲੇ ਦਾ ਜਨਮ ਦਿਨ ਹੈ, ਕੇਕ ਵੀ ਕੱਟਣਾ ਹੈ, ਜਸ਼ਨ ਵੀ ਮਨਾਉਣਾ ਹੈ। ਤੇ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਕਿ ਜਨਮ ਦਿਨ ਦੇ ਉੱਤੇ ਡੇਰਾ ਸਿਰਸਾ ਮੁਖੀ ਨੂੰ ਫਰਲੋ ਮਿਲੀ ਹੋਵੇ। ਅਜਿਹਾ ਉਸ ਦੇ ਇਸ ਜਦ ਦੀ ਉਹਨੂੰ ਸਜ਼ਾ ਮਿਲੀ ਹੈ ਉਸ ਤੋਂ ਬਾਅਦ ਦੂਜੀ ਵਾਰ ਹੋਇਆ। ਪਰ ਚੋਣਾਂ ਦੇ ਨੇੜੇ ਆ ਕੇ ਉਸ ਨੂੰ ਛੁੱਟੀ ਮਿਲਣਾ ਇਹ 8ਵੀਂ 9ਵੀਂ ਵਾਰ ਹੋਇਆ। ਇਸ ਤੋਂ ਪਹਿਲਾਂ ਤੁਸੀਂ ਝਾਤ ਮਾਰ ਲਓ, ਚਾਹੇ ਸੂਬਾਈ ਚੋਣਾਂ ਹੋਣ, ਚਾਹੇ ਆਮ ਚੋਣਾਂ ਹੋਣ, ਚਾਹੇ ਪੰਜਾਬ ਦੀਆਂ ਚੋਣਾਂ ਹੋਣ, ਚਾਹੇ ਹਰਿਆਣੇ ਦੀਆਂ ਚੋਣਾਂ ਹੋਣ, ਚਾਹੇ ਰਾਜਸਥਾਨ ਯੂਪੀ ਦੇ ਵਿੱਚ ਚੋਣ ਹੋਵੇ, ਹੈ ਨਾ, ਚਾਹੇ ਸਥਾਨਕ ਨਗਰ ਨਿਗਮ, ਨਗਰ ਕੌਂਸਲ, ਪੰਚਾਇਤੀ ਨਾਲ ਸੰਬੰਧਿਤ ਚੋਣਾਂ ਹੋਣ, ਕਿਤੇ ਨਾ ਕਿਤੇ ਚੋਣਾਂ ਦੇ ਨੇੜੇ ਜਾ ਕੇ ਦਿੱਲੀ ਤੱਕ ਦੀਆਂ ਚੋਣਾਂ ਦੇ ਹਵਾਲੇ ਨਾਲ ਵੀ, ਜ਼ਿਮਨੀ ਚੋਣਾਂ ਦੇ ਹਵਾਲੇ ਨਾਲ ਵੀ ਉਸ ਨੂੰ ਫਰਲੋ ਮਿਲਦੀ ਰਹੀ ਹੈ। ਤੇ ਹੁਣ ਕੀ ਬਿਹਾਰ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਿਆ ਜਾਂ ਸਿਰਫ ਜਨਮ ਦਿਨ ਨੂੰ ਧਿਆਨ 'ਚ ਰੱਖਿਆ, ਜਾਂ ਅਸਰ ਰਸੂਖ ਇੰਨਾ ਕਿ ਜਿੱਦਣ ਮਨ ਕੀਤਾ ਮੈਂ ਬਾਹਰ ਆਉਣਾ, ਜਿੱਦਣ ਮਨ ਕੀਤਾ ਮੈਂ ਅੰਦਰ ਜਾਣਾ। ਪਤਾ ਨਹੀਂ ਬਈ ਸਜ਼ਾ ਬਾਹਰ ਰਹਿਣ ਦੀ ਤਾਂ ਨਹੀਂ ਮਿਲੀ ਕਿਤੇ, ਕਿ ਵੀ ਡੇਰਾ ਸਿਰਸਾ ਮੁਖੀ ਨੂੰ ਜੇਲ੍ਹ 'ਚ ਛੁੱਟੀ ਕੱਟਣ ਭੇਜਿਆ ਜਾਇਆ ਕਰੂਗਾ ਤੇ ਸਜ਼ਾ ਦੇ ਤੌਰ ਤੇ ਬਾਹਰ ਲਿਆਂਦਾ ਜਾਇਆ ਕਰੂਗਾ। ਹਿਸਾਬ ਤਾਂ ਇਹੀ ਲੱਗਦਾ ਬਈ ਇੱਕ ਮਹੀਨੇ ਦੀ ਫਰਲੋ ਮਾਰ ਕੇ ਬਾਬਾ ਅੰਦਰ ਜਾਂਦਾ, 2-3 ਮਹੀਨੇ ਕੱਟ ਕੇ ਫੇਰ ਬਾਹਰ ਹੁੰਦਾ। 14ਵੀਂ ਵਾਰ ਜਿੱਦਣ ਦੀ ਸਜ਼ਾ ਮਿਲੀ ਆ ਉਦਣ ਦੀ 14ਵੀਂ ਵਾਰ, ਪਰ ਪਿਛਲੇ 3 ਸਾਲ ਜੇਕਰ ਮੈਂ 2025, 2024, 2023 ਤੇ 2022 ਦੇਖਾਂ, ਇਹਨਾਂ 4 ਸਾਲਾਂ 'ਚ ਤਿੰਨ ਤਿੰਨ ਵਾਰ ਫਰਲੋ ਮਿਲ ਚੁੱਕੀ ਹੈ। ਮਤਲਬ 12 ਵਾਰ ਫਰਲੋ ਇਹਨਾਂ 4 ਸਾਲਾਂ 'ਚ ਮਿਲੀ ਹੈ। ਹਰ ਸਾਲ 'ਚ 3 ਵਾਰ, ਤੇ 2025 'ਚ ਤਾਂ ਇਹ ਫਰਲੋ 4 ਜਾਂ 5 ਵਾਰ ਵੀ ਹੋਊਗੀ। 3 ਵਾਰ ਹੋ ਗਈ, ਅਜੇ ਅਗਸਤ ਮਹੀਨਾ, ਸੋ ਅਜੇ ਅਗਲੇ ਮਹੀਨੇ ਸਾਰੇ ਪਏ ਨੇ, ਇਹਦਾ ਮਤਲਬ ਫਰਲੋ ਤਾਂ ਹੋਰ ਦੂਰ ਤੱਕ ਜਾਊਗੀ। ਆ 40 ਦਿਨਾਂ ਦੀ ਫਰਲੋ। ਅਪ੍ਰੈਲ ਮਹੀਨਾ ਲੰਘਿਆ, ਅਪ੍ਰੈਲ ਮਹੀਨਾ 9 ਅਪ੍ਰੈਲ ਨੂੰ 21 ਦਿਨਾਂ ਦੀ ਫਰਲੋ ਤੇ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਬਾਹਰ ਆਇਆ ਸੀ। ਉਹ ਗੁਰਮੀਤ ਸਿੰਘ ਰਾਮ ਰਹੀਮ ਜਿਹਦੇ ਉੱਤੇ ਅਦਾਲਤ ਦੇ ਵਿੱਚ ਕਤਲ ਦਾ ਮਾਮਲਾ, ਬਲਾਤਕਾਰ ਦਾ ਮਾਮਲਾ ਸਾਬਤ ਹੋ ਚੁੱਕਿਆ। ਸਾਬਤ ਹੋਣ ਤੋਂ ਬਾਅਦ ਉਸ ਨੂੰ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ। ਇੱਕ ਕਾਤਲ ਹੋਣ ਦੇ ਬਾਵਜੂਦ ਉਹਨੂੰ ਬਾਹਰ ਆਉਣ ਤੇ ਕੋਈ ਖਤਰਾ ਨਹੀਂ ਕਿਸੇ ਨੂੰ ਉਹਦੇ ਤੋਂ, ਤੇ ਇੱਕ ਬਲਾਤਕਾਰੀ ਦੇ ਤੌਰ ਤੇ ਉਹਨੂੰ ਸਜ਼ਾ ਹੋਣ ਤੇ ਉਹਦੇ ਬਾਹਰ ਆਉਣ ਨਾਲ ਕਿਸੇ ਨੂੰ ਖਤਰਾ ਨਹੀਂ। ਇੱਧਰ ਬੰਦੀ ਸਿੰਘਾਂ ਦਾ ਮਸਲਾ ਹੈ, ਦੇਸ਼ ਦੇ ਹੋਰ ਕਿੰਨੇ ਹੀ ਸਮਾਜਿਕ ਕਾਰਕੁਨ ਨੇ ਜਿਹੜੇ ਮਤਲਬ ਕਿ ਅਪਰਾਧਿਕ ਖੇਤਰ ਨਾਲ ਨਹੀਂ ਆਉਂਦੇ, ਰਾਜਨੀਤਿਕ ਹੈ ਨਾ ਅਜਿਹੇ ਮੁੱਦਿਆਂ ਕਰਕੇ ਉਹਦੇ ਵਿੱਚ ਆਉਂਦੇ ਨੇ ਉਹ, ਤੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਅਦਾਲਤਾਂ ਨੇ ਦਿੱਤੀਆਂ ਉਹ ਸਜ਼ਾਵਾਂ ਵੀ ਉਹਨਾਂ ਨੇ ਭੋਗ ਲਈਆਂ ਨੇ, ਉਹਦੇ ਬਾਵਜੂਦ ਵੀ ਉਹਨਾਂ ਦੀ ਛੁੱਟੀ ਨਹੀਂ ਹੁੰਦੀ, ਉਹਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਫਰਲੋ ਤਾਂ ਦੂਰ ਦੀ ਗੱਲ ਹੈ, ਪੈਰੋਲ ਮਿਲਣਾ ਤਾਂ ਦੂਰ ਦੀ ਗੱਲ ਹੈ। ਸੋ ਇਸ ਲਈ ਬੰਦੀ ਸਿੰਘਾਂ ਤੋਂ ਲੈ ਕੇ ਹੋਰ ਆਮ ਸਮਾਜਿਕ ਕਾਰਕੁਨ ਤੇ ਰਾਜਨੀਤਿਕ ਕਾਰਕੁਨ ਉਹ ਅੰਦਰ ਬੰਦ ਨੇ ਜੀ, ਤੇ ਉਹਨਾਂ ਦੀ ਜੇ ਪੰਜਾਬ ਦੇ ਜੇ ਬੰਦੀ ਸਿੰਘਾਂ ਦੀ ਗੱਲ ਆਵੇ ਫਿਰ ਕਹਿੰਦੇ ਜੀ ਇਹਨਾਂ ਦੀ ਰਿਹਾਈ ਨਾਲ ਖਤਰਾ ਜੀ ਸਮਾਜ ਨੂੰ, ਲੋਕਾਂ ਦੀ ਜਾਨ ਮਾਲ ਦਾ ਖਤਰਾ। ਬਈ 70 ਸਾਲ 80 ਸਾਲ ਦੇ ਹੋਣ ਤੋਂ ਬਾਅਦ ਵੀ ਜੇ ਉਹਨਾਂ ਲਈ ਖਤਰਾ ਹੈ, ਅਦਾਲਤ ਦੀ ਸਜ਼ਾ ਤੋਂ ਪੂਰੀ ਹੋਣ ਤੋਂ ਬਾਅਦ ਵੀ ਜੇ ਉਹਨਾਂ ਨੂੰ ਛੱਡਣ ਦੇ ਵਿੱਚ ਮੁਸ਼ਕਲ ਹੈ, ਇਹ ਤੋਂ ਕੋਈ ਖਤਰਾ ਨਹੀਂ। ਇਸ ਨੁਕਤੇ ਤੋਂ ਵੀ ਗੌਰ ਕਰਨੀ ਬਣਦੀ ਹੈ। ਤੇ ਜਿਹੜੀ ਆਪਾਂ ਛੁੱਟੀ ਦੀ ਗੱਲ ਕਰਦੇ ਹਾਂ, 14ਵੀਂ ਫਰਲੋ, ਪਹਿਲੀ ਵਾਰ ਇੱਕ ਦਿਨ ਦੀ ਫਰਲੋ ਮਿਲੀ ਸਾਲ 2020 ਦੇ ਵਿੱਚ, ਫਿਰ ਸਾਲ 2021 ਦੇ ਵਿੱਚ ਵੀ ਇੱਕ ਦਿਨ ਦੀ ਫਰਲੋ ਮਿਲੀ, ਮਤਲਬ 2 ਸਾਲਾਂ 'ਚ 2 ਦਿਨਾਂ ਦੀ ਫਰਲੋ। ਇਹ ਟੈਸਟਿੰਗ ਸੀ ਸ਼ਾਇਦ, ਇਹ ਟੈਸਟ ਕਰਕੇ ਦੇਖਿਆ ਗਿਆ ਕਿ ਰਿਐਕਟ ਕਿਵੇਂ ਕਰਦੇ ਆ ਲੋਕ, ਕਿਉਂਕਿ ਡੇਰਾ ਸਿਰਸਾ ਮੁਖੀ ਦੇ ਇਹ ਨਾ ਘਟਨਾਕ੍ਰਮ ਦੇ ਮਾਮਲੇ ਤੱਕ ਹੀ ਮਸਲਾ ਨਹੀਂ ਹੈਗਾ। ਸਿੱਖੀ ਨਾਲ ਜਿਹੜਾ ਉਹਨੇ ਵਿਵਾਦ ਛੇੜਿਆ, ਗੁਰੂ ਸਾਹਿਬ ਦਾ ਸਵਾਂਗ ਰਚਨਾ ਹੈ ਨਾ, ਉਹ ਸਾਰਾ ਢੰਗ ਤਰੀਕਾ ਅਪਣਾਉਣਾ, ਫਿਰ ਬੇਅਦਬੀਆਂ ਦੇ ਮਾਮਲੇ 'ਚ ਉਹਦੇ ਨਾਂ ਦਾ ਆਉਣਾ, ਉਹਦੇ ਡੇਰੇ ਦੇ ਬੰਦਿਆਂ ਦੇ ਪ੍ਰੇਮੀਆਂ ਦੇ ਨਾਂ ਦਾ ਆਉਣਾ, ਉਹ ਟਕਰਾਵ ਥੱਲੇ ਆਪਸ 'ਚ ਲੋਕਾਂ 'ਚ ਸ਼ੁਰੂ ਹੋਣਾ, ਉਹ ਸਾਰਿਆਂ ਕਾਰਨ ਵੀ ਇਹ ਪਹਿਲੂ ਖੜਾ ਹੈ। ਉਹਦੇ ਬਾਵਜੂਦ ਵੀ ਉਸ ਨੂੰ ਟੈਸਟ ਕਰਕੇ ਦੇਖਿਆ ਗਿਆ ਕਿ ਜੇ ਦੋ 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 ਦਿਨ ਦੀ ਫਰਲੋ ਪਾਸ ਹੋ ਗਈ, ਇੱਕ ਇੱਕ ਦਿਨ ਦੀ ਫਰਲੋ ਪਾਸ ਹੋ ਗਈ ਤਾਂ ਠੀਕ ਹੈ। 2020 ਦੇ ਵਿੱਚ ਅਕਤੂਬਰ ਮਹੀਨੇ 'ਚ ਇੱਕ ਦਿਨ ਦੀ ਫਰਲੋ ਮਿਲੀ, ਮਈ 'ਚ 2021 ਦੇ ਵਿੱਚ ਇੱਕ ਦਿਨ ਦੀ ਫਰਲੋ ਮਿਲ ਗਈ, ਕੱਲ੍ਹ ਸੈੱਟ ਆ ਗਿਆ। ਫਿਰ ਸਿੱਧਾ 2022 ਦੇ ਵਿੱਚ 3 ਵਾਰ ਫਰਲੋ ਮਿਲੀ।
ਪਹਿਲਾਂ 7 ਫਰਵਰੀ 2022, ਫਿਰ ਜੂਨ 2022, ਫਿਰ 14 ਅਕਤੂਬਰ 2022। ਫਰਵਰੀ ਦੇ ਵਿੱਚ 21 ਦਿਨਾਂ ਦੀ, ਜੂਨ ਦੇ ਵਿੱਚ 30 ਦਿਨਾਂ ਦੀ ਹੈ, ਅਕਤੂਬਰ ਦੇ ਵਿੱਚ ਫਿਰ ਮਤਲਬ ਕਿ 40 ਦਿਨਾਂ ਦੀ ਫਰਲੋ ਮਿਲੀ। ਇਹ ਹੈਗਾ ਜੀ 2022। ਫਿਰ 2023 ਚ ਵੀ ਤਿੰਨ ਵਾਰ ਫਰਲੋ ਮਿਲੀ। ਜਨਵਰੀ ਚ ਫਿਰ ਫਰਲੋ ਮਿਲੀ 2023 ਚ, ਜੁਲਾਈ ਚ ਫਿਰ ਫਰਲੋ ਮਿਲੀ 2023 ਚ, ਨਵੰਬਰ ਚ ਫਿਰ ਫਰਲੋ ਮਿਲੀ 2023 ਚ। ਸੋ ਜੀ 21 ਜਨਵਰੀ ਨੂੰ 40 ਦਿਨਾਂ ਦੀ ਫਰਲੋ, 20 ਜੁਲਾਈ ਨੂੰ 30 ਦਿਨਾਂ ਦੀ ਫਰਲੋ, 21 ਨਵੰਬਰ ਨੂੰ 21 ਦਿਨਾਂ ਦੀ ਫਰਲੋ। ਚਲੋ ਜੀ, ਇੱਥੇ ਵੀ ਕੰਮ ਸੈੱਟ ਆ ਗਿਆ। ਫਿਰ ਜੀ 2024 ਚੜ੍ਹਿਆ, ਫਿਰ ਤਿੰਨ ਵਾਰ ਫਰਲੋ ਮਿਲੀ। ਜਨਵਰੀ 2024 ਚ ਫਰਲੋ ਮਿਲੀ 50 ਦਿਨਾਂ ਦੀ, ਅਗਸਤ 2024 ਚ ਫਰਲੋ ਮਿਲੀ 21 ਦਿਨਾਂ ਦੀ, ਅਕਤੂਬਰ 2024 ਚ ਫਰਲੋ ਮਿਲੀ 20 ਦਿਨਾਂ ਦੀ, ਤੇ 2025 ਚੜ੍ਹ ਗਿਆ। 25 ਚੜ੍ਹਦੇ ਹੀ ਜਨਵਰੀ 'ਚ ਫਿਰ ਫਰਲੋ ਮਿਲ ਗਈ। ਜਨਵਰੀ ਦੇ ਵਿੱਚ 30 ਦਿਨਾਂ ਦੀ ਫਰਲੋ ਮਿਲੀ 28 ਜਨਵਰੀ ਨੂੰ, 9 ਅਪ੍ਰੈਲ ਨੂੰ ਫਿਰ 21 ਦਿਨਾਂ ਦੀ ਮਿਲ ਗਈ ਤੇ ਹੁਣ 5 ਅਗਸਤ ਨੂੰ ਫਿਰ 40 ਦਿਨਾਂ ਦੀ ਮਿਲ ਗਈ। ਅਜੇ ਅਗਸਤ ਮਹੀਨਾ ਤੇ 2025 ਚ ਵੀ ਤਿੰਨ ਵਾਰ ਦੀ ਫਰਲੋ ਹੋ ਚੁੱਕੀ ਹੈ, ਇਹਦਾ ਮਤਲਬ ਇੱਕ ਅੱਧੀ ਵਾਰ ਫਰਲੋ ਹੋਰ ਮਿਲਣੀ ਹੈ। ਗੌਰ ਕਰਨ ਵਾਲੀ ਗੱਲ ਇਹ ਹੈ ਕਿ 2022 ਦੇ ਵਿੱਚ ਚਲੋ ਫਰਵਰੀ ਹੈ, ਪਰ 2023 ਚ ਵੀ ਜਨਵਰੀ ਹੈ, 2024 ਚ ਵੀ ਜਨਵਰੀ ਹੈ, 2025 ਚ ਵੀ ਜਨਵਰੀ ਹੈ, ਹੈ ਨਾ? ਇਸ ਤਰੀਕੇ ਕਾਰ ਨਾਲ ਗੱਲ ਤੁਰਦੀ ਆਉਂਦੀ ਹੈ। ਫਰਵਰੀ 2022 ਦੇ ਵਿੱਚ ਜੂਨ ਚ ਹੈ, 2023 ਚ ਜੁਲਾਈ ਚ ਹੈ, ਹੈ ਨਾ? ਇੱਥੇ 2024 ਦੇ ਵਿੱਚ ਫਿਰ ਅਗਸਤ ਚ ਹੈ, 2025 ਦੇ ਵਿੱਚ ਫਿਰ ਅਗਸਤ ਚ ਹੈ। ਲਗਭਗ ਉਹ ਐਵਰੇਜ ਬਣਾ ਕੇ ਚੱਲਿਆ ਜਾ ਰਿਹਾ ਕਿ ਵੀ ਜਿਵੇਂ ਹੁਣ ਅਪ੍ਰੈਲ ਦੀ 9 ਅਪ੍ਰੈਲ ਨੂੰ ਮਿਲੀ 40 ਦਿਨਾਂ ਦੀ ਫਰਲੋ, ਹੈ ਨਾ, 21 ਦਿਨਾਂ ਦੀ ਫਰਲੋ 9 ਅਪ੍ਰੈਲ ਨੂੰ, ਤੇ 21 ਦਿਨ ਦਾ ਮਤਲਬ ਅਪ੍ਰੈਲ ਮਹੀਨਾ ਪੂਰਾ ਬਾਹਰ ਲੰਘ ਗਿਆ ਕਿ 9 ਤਰੀਕ ਨੂੰ ਆਇਆ, 21 ਦਿਨ ਉਹ ਸੀ ਤੇ ਅਪ੍ਰੈਲ ਮਹੀਨਾ ਪੂਰਾ ਬਾਹਰ, ਤੇ ਫਿਰ ਮਈ, ਜੂਨ, ਜੁਲਾਈ ਅੰਦਰ ਕੱਟੀ, ਅਗਸਤ 'ਚ ਫਿਰ ਫਰਲੋ ਮਿਲ ਗਈ। ਹੁਣ ਅਗਸਤ 40 ਦਿਨਾਂ ਦੀ ਫਰਲੋ, ਇਹਦਾ ਮਤਲਬ ਹਿਸਾਬ ਲਾ ਲਓ ਕਿ ਅਗਸਤ ਤੋਂ ਅਗਲੇ ਸਤੰਬਰ ਤੱਕ ਵੀ ਕੁਝ ਦਿਨ ਚਲੇ ਜਾਣੇ ਆ। ਫਿਰ ਸਤੰਬਰ 'ਚ ਅੰਦਰ ਜਾਊਗਾ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਦੇ ਨੇੜੇ ਤੇੜੇ ਜਾ ਕੇ, ਨਵੰਬਰ ਦਸੰਬਰ ਦੇ ਨੇੜੇ ਤੇੜੇ ਫਿਰ ਮਿਲ ਜੂਗੀ, ਨਹੀਂ ਜਨਵਰੀ ਤਾਂ ਬਾਈ ਗਰੰਟਡ ਚੱਲੀ ਆਉਂਦੀ ਹੈ। ਸੋ ਇਹ ਜਿਹੜਾ ਤਰੀਕਾ ਕਾਰ ਹੈ, ਇਹਦੇ ਤੇ ਸਵਾਲ ਵੱਡੇ ਖੜ੍ਹੇ ਨੇ ਕਿ ਇਸ ਤਰ੍ਹਾਂ ਜੇਕਰ ਇੱਕ ਜਿਹਨੂੰ ਅਦਾਲਤ ਨੇ ਅਪਰਾਧੀ ਦੋਸ਼ੀ ਕਰਾਰ ਦੇ ਕੇ ਉਮਰ ਕੈਦ ਦੀ ਸਜ਼ਾ ਦਿੱਤੀ ਹੋਵੇ, ਤਮਾਮ ਉਮਰ ਕੈਦ ਦੀ ਸਜ਼ਾ ਮਿਲੀ ਹੋਵੇ, ਉਹਦੀ ਫਰਲੋ ਦੇ ਉੱਤੇ ਕੋਈ ਮਸਲਾ ਨਹੀਂ, ਉਹ ਬਾਹਰ ਆਵੇ ਤੇ ਜੋ ਮਰਜ਼ੀ ਬਿਆਨੀਆਂ ਦੇਵੇ, ਜਿੱਥੇ ਮਰਜ਼ੀ ਮਿਲੇ ਗਿਲੇ ਕੁਝ ਕਰੇ, ਹੈ ਨਾ? ਤੇ ਪਰ ਜਿਨ੍ਹਾਂ ਦੇ ਲਈ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਰਿਹਾਈ ਨਹੀਂ, ਉੱਥੇ ਸਰਕਾਰਾਂ ਦੀ ਚੁੱਪ, ਸਿਸਟਮ ਦੀ ਚੁੱਪ ਫਿਰ ਖਲਦੀ ਹੈ। ਤੇ ਇਹਦਾ ਮਤਲਬ ਕੋਈ ਵਿਤਕਰਾ ਤਾਂ ਕਿਤੇ ਨਾ ਕਿਤੇ ਖੜ੍ਹਾ ਹੈ। ਇਸ ਨੂੰ ਲੈ ਕੇ ਸਵਾਲ ਤਾਂ ਉੱਠਦੇ ਰਹਿਣਗੇ।